ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 13 ਫਰਵਰੀ ਤੋਂ ਕਿਸਾਨੀ ਅੰਦੋਲਨ ਦੀ ਸ਼ੁਰੂਆਤ ਅਖੌਤੀ ਕਿਸਾਨ ਜਥੇਬੰਦੀਆਂ ਨੇ ਕੀਤੀ ਹੈ, ਜਿਹਦਾ ਰਿਜ਼ਲਟ ਪੰਜਾਬ ਦੇ ਲੋਕਾਂ ਨੂੰ ਮਿਲਣਾ ਸ਼ੁਰੂ ਹੋ ਗਿਆ। ਖਮਿਆਜਾ ਭੁਗਤਣਾ ਪੈ ਰਿਹਾ। ਕੱਲ੍ਹ 3 ਕਿਸਾਨ ਮੌਤ ਦੇ ਮੂੰਹ ਵਿੱਚ ਚਲੇ ਗਏ। ਹਾਲਾਂਕਿ ਇਹਨਾਂ ਨੇ ਪੰਪ ਦੇ ਦੇ ਕੇ ਸ਼ਹੀਦ ਕਹਿਣਾ, ਅਤੇ ਮੈਂ ਇਹ ਸ਼ਹੀਦ ਸ਼ੂਦ ਦੇ ਨਾਲ ਤੇ ਸਹਿਮਤ ਨਹੀਂ, ਪਰ ਇਹ ਕਹਾਂਗਾ ਕਿ ਮੌਤ ਹੋਈ ਹੈ, ਨੁਕਸਾਨ ਹੋਇਆ। ਅਤੇ 2 ਦੀ ਖਬਰ ਸ਼ਾਇਦ ਅੱਜ ਵੀ ਹੈ। ਮੈਂ ਇੱਕ ਬੇਨਤੀ ਕਰ ਰਹੀ ਹਾਂ, ਜਦੋਂ ਇਹੋ ਜਿਹੇ ਧਰਨੇ, ਇਕੱਠ, ਅੰਦੋਲਨ ਸ਼ੁਰੂ ਹੁੰਦੇ ਆ, ਉਦੋਂ ਇਹਨਾਂ ਧਰਨਿਆਂ ਦੇ ਵਿੱਚ, ਅੰਦੋਲਨਾਂ ਦੇ ਵਿੱਚ ਵਪਾਰੀ ਜਿਹੜੇ ਨੇ, ਬਿਜ਼ਨਸਮੈਨ ਜਿਹੜੇ ਨੇ, ਪੈਸੇ ਕਮਾਉਣ ਵਾਲੇ, ਉਹ ਕਿੱਦਾਂ ਘੁਸਪੈਠ ਕਰਦੇ ਆ। ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ। ਮੇਰਾ ਕਿਸਾਨੀ ਅੰਦੋਲਨ ਦੇ ਨਾਲ, ਧਰਨੇ ਧੁਰਨੇ ਦੇ ਨਾਲ ਕੋਈ ਸੰਬੰਧ ਨਹੀਂ। ਅਸੀਂ ਸਾਫ਼ ਕਿਹਾ ਹੋਇਆ ਕਿ ਜਿਹੜੇ ਬੰਦੇ ਸੜਕਾਂ 'ਤੇ ਬਹਿ ਕੇ ਇਕੱਠ ਕਰਕੇ ਲੋਕਾਂ ਨੂੰ ਪਰੇਸ਼ਾਨ ਕਰਦੇ ਆ, ਉਹਦੇ ਨਾਲ ਮੈਂ ਸਹਿਮਤ ਹੈ ਹੀ ਨਹੀਂ। ਮੈਂ ਇਕੱਲਾ ਕੀ, ਅਰਬਾਂ ਦੇ ਵਿੱਚ ਉਹ ਲੋਕ ਨੇ ਇੰਡੀਆ ਦੇ, ਉਹ ਇਹ ਸਮਝਦੇ ਆ ਕਿ ਆਮ ਲੋਕਾਂ ਨੂੰ ਪਰੇਸ਼ਾਨ ਕੀਤਾ ਜਾਂਦਾ ਹੈ। ਚਲੋ, ਮੈਂ 2-3 ਗੱਲਾਂ ਤੁਹਾਡੇ ਸਾਹਮਣੇ ਰੱਖਣੀਆਂ ਨੇ। ਇਹਨਾਂ ਧਰਨਿਆਂ ਦੇ ਵਿੱਚ, ਇਕੱਠਾਂ ਦੇ ਵਿੱਚ ਬਿਜ਼ਨਸ ਕਿੱਦਾਂ ਕੀਤਾ ਜਾਂਦਾ ਹੈ। ਸਭ ਤੋਂ ਪਹਿਲਾਂ ਜਿਹੜਾ ਰਵੀ ਸਿੰਘ ਹੈ, ਖਾਲਸਾ ਏਡ ਦਾ ਮੁਖੀ, ਉਹਦੀਆਂ ਇੰਟਰਵਿਊ ਆਉਣੀਆਂ ਸ਼ੁਰੂ ਹੋ ਗਈਆਂ। ਕਹਿੰਦਾ ਜੀ ਸੇਵਾ ਕਰਨ ਦੇ ਲਈ ਸਾਡੀ ਟੀਮ ਦਿੱਲੀ ਪਹੁੰਚ ਚੁੱਕੀ ਹੈ। ਜਾਣੀ ਕਿ ਇਹ ਜਿਹੜਾ ਮੈਸੇਜ ਹੈ NRI ਵੀਰਾਂ ਨੂੰ ਦੇ ਦਿੱਤਾ ਗਿਆ। ਮਤਲਬ ਤੁਸੀਂ ਅਕਾਊਂਟ ਦੇ ਵਿੱਚ ਪੈਸੇ ਪਾਉਣੇ ਸ਼ੁਰੂ ਕਰ ਦਿਓ, ਇਹ ਬਿਜ਼ਨਸ ਹੈ। ਪਹਿਲਾਂ ਵੀ ਇਹਨੇ ਕਰੋੜਾਂ ਦੇ ਵਿੱਚ ਉੱਥੋਂ ਬਿਜ਼ਨਸ ਕੀਤਾ ਲੰਗਰ ਦੇ ਨਾਂ 'ਤੇ, ਅਤੇ ਹੁਣ ਵੀ ਸ਼ੁਰੂ ਕਰ ਲਿਆ। ਇੱਕ ਤਾਂ ਇਹ ਆ ਗਿਆ। ਦੂਜੀ ਜਿਹੜੀ ਭੰਗ ਪੀਣੀ ਜਾਤ ਹੈ, ਨਿਹੰਗ ਸਿੰਘ, ਜਿਹਨੇ ਪਹਿਲਾਂ ਬੰਦਾ ਵੱਢਿਆ ਸੀ ਕਿ ਬੇਅਦਬੀ ਕਰਤੀ ਆ, ਰਾਜਾ ਰਾਜ ਸਿੰਘ ਵਰਗੇ ਜਿਹੜੇ ਆ, ਇਹ ਵੀ ਘੋੜੇ ਲੈ ਕੇ ਚੱਲ ਪਏ। ਹੁਣ ਘੋੜਿਆਂ ਨੂੰ ਗਮਾਰਾ ਕਿਹਨੇ ਪਾਉਣਾ, ਚਾਰਾ ਕਿਹਨੇ ਪਾਉਣਾ, ਜਿਹੜੇ ਬੱਕਰੇ ਵੱਢਣੇ ਨੇ ਉਹ ਕਿੱਥੋਂ ਆਉਣਾ, ਸਭ ਕੁਛ ਪਤਾ ਹੀ ਹੁੰਦਾ। ਮੰਗ ਖਾਣੀਆਂ ਜਾਤਾਂ, ਭੰਗ ਪੀਣੀਆਂ ਜਾਤਾਂ, ਇਹੋ ਜਿਹੇ ਅੰਦੋਲਨ ਇਹ ਲੱਭਦੀਆਂ ਹੁੰਦੀਆਂ ਨੇ। ਇਹ ਵੀ ਗਏ।
ਇੱਕ ਅੱਜ ਮੈਂ ਵੀਡੀਓ ਸਾਹਮਣੇ ਆਈ, ਉਹ ਸਾਡੇ ਆਰਮੀ ਦੇ ਨੌਜਵਾਨ ਨੇ ਜਿਹੜੇ ਖਾਸ ਕਰਕੇ ਪੱਗਾਂ ਵਾਲੇ ਸਿੱਖ ਨੇ, ਦੂਰੋਂ ਉਹ ਜਿਹੜੇ ਕਿਸਾਨ ਨੇ, ਹੁੱਲੜਬਾਜ਼ ਜਿਹੜੇ ਬੰਦੇ ਇਕੱਠੇ ਹੋਏ, ਉਹਨਾਂ ਨੂੰ ਕਹਿੰਦੇ ਵੀ ਅਸੀਂ ਤੁਹਾਡੇ ਭਰਾ ਹੈਗੇ ਹਾਂ, ਤੁਸੀਂ ਮਾਹੌਲ ਨਾ ਖਰਾਬ ਕਰੋ, ਸਾਡੇ ਨਾਲ ਗੱਲਬਾਤ ਕਰੋ, ਅਸੀਂ ਤੁਹਾਡੀ ਸੁਰੱਖਿਆ ਵਾਸਤੇ ਹਾਂ। ਇਹ ਸ਼ਬਦ ਉਹ ਵਰਤੇ ਜਾ ਰਹੇ ਨੇ। ਤੇ ਮੂਹਰੋਂ ਸਿੱਖੀ ਬਾਣੇ ਦੇ ਵਿੱਚ ਬੰਦੇ ਨੇ ਪਹਿਲਾਂ ਤਾਂ ਗਾਲਾਂ ਕੱਢਦੇ ਨੇ, ਇਕੱਲੇ ਨੂੰ ਇਕੱਲਾ ਆਓ, ਫਿਰ ਗਾਲ ਕੱਢ ਕੇ ਨਾਲ ਹੀ ਜੈਕਾਰਾ ਛੱਡਤਾ। ਤੁਸੀਂ ਅੰਦਾਜ਼ਾ ਲਾਓ ਵੀ ਇਹ ਲੋਕ ਕਿੰਨੇ ਕੁ ਸਿਆਣੇ ਨੇ, ਕਿੰਨੇ ਕੁ ਅਕਲਮੰਦ ਨੇ, ਜਿਹੜੇ ਇੱਕ ਆਰਮੀ ਦੇ ਨੌਜਵਾਨਾਂ ਨੂੰ ਗਾਲਾਂ ਵੀ ਕੱਢਦੇ ਨੇ ਤੇ ਜੈਕਾਰਾ ਵੀ ਛੱਡੀ ਜਾਂਦੇ ਆ। ਇਹ ਕਰਤੂਤ ਅੰਦੋਲਨ ਦੇ ਵਿੱਚ ਸ਼ੁਰੂ ਹੋ ਚੁੱਕੀ ਹੈ। ਇੱਕ ਹੋਰ ਬੇਨਤੀ ਸੁਣਿਓ, ਅੱਜ ਮੈਂ 4-5 ਗੱਲਾਂ ਤੁਹਾਡੇ ਨਾਲ ਕਰਨੀਆਂ ਨੇ। ਉਹ ਜਿਹੜੀ ਗੱਲ ਹੈਗੀ ਆ ਧਿਆਨ ਦੇ ਨਾਲ ਸੁਣਿਓ। ਜਿਹੜੇ ਇਹਨਾਂ ਇਕੱਠਾਂ ਦੇ ਵਿੱਚ ਲੋਕ ਹੁੰਦੇ ਨੇ ਨਾ, ਤਮਾਸ਼ਬੀਨ ਜ਼ਿਆਦਾ ਹੁੰਦੇ ਆ, ਤੇ ਇਹ ਤਮਾਸ਼ਬੀਨ ਲੋਕ ਦੂਜਿਆਂ ਨੂੰ ਪੰਪ ਆਪ ਵੀ ਦਿੰਦੇ ਨੇ ਤੇ ਇਹ ਪੰਪ ਦੇ ਵਿੱਚ ਹਵਾ ਦੇ ਵਿੱਚ ਆ ਵੀ ਜਾਂਦੇ ਆ। ਜੰਮੂ ਕਸ਼ਮੀਰ ਦੇ ਜਿਹੜੇ ਸਾਬਕਾ ਗਵਰਨਰ ਨੇ, ਉਹਨਾਂ ਦਾ ਨਾਂ ਹੈਗਾ ਸਤਿਆਪਾਲ ਮਲਕ। ਉਹਨਾਂ ਦਾ ਇੱਕ ਬਿਆਨ ਹੈ, ਪੋਸਟ ਪਾਈ ਹੈ ਕਿਸੇ ਨੇ। ਉਹ ਕਹਿੰਦੇ ਕੀ ਹੋ ਗਿਆ ਜੇ ਕਿਸਾਨ ਦਿੱਲੀ ਆ ਜਾਣਗੇ, ਤੁਸੀਂ ਉਹਨਾਂ ਨੂੰ ਬੈਠਣ ਵਾਸਤੇ ਥਾਂ ਦਿਓ। ਤੇ ਨਾਲ ਹੀ ਉਹਨੇ ਕਹਿਤਾ, ਕਹਿੰਦਾ ਜੇ ਕਿਸਾਨਾਂ ਨੂੰ ਸੱਦਾ ਦੇ ਕੇ ਗੱਲਬਾਤ ਨਾ ਕੀਤੀ ਗਈ, ਕਹਿੰਦਾ ਮੈਂ ਭੁੱਖ ਹੜਤਾਲ ਕਰੂੰ। ਹੁਣ ਇਹ ਗਵਰਨਰ ਸਾਹਿਬ ਪਤਾ ਕੌਣ ਨੇ? ਇਹ ਕਾਂਗਰਸ ਨੇ। ਰਾਹੁਲ ਗਾਂਧੀ ਨਾਲ ਇਹਦੀ ਇੰਟਰਵਿਊ ਚੱਲਦੀ ਹੁੰਦੀ ਹੈ। ਹੁਣ ਮੈਂ ਜਿਹੜੀ ਗੱਲ ਕਹਿਣੀ ਚਾਹੁੰਦਾ, ਇਹ ਜਿਹੜਾ ਜਾਮ ਧਾਮ ਹੈ ਕਾਂਗਰਸ ਸਰਕਾਰ ਵੱਲੋਂ ਵੀ ਹੈ, ਤੇ ਜਿਹੜੇ ਪੰਪ ਦੇਣ ਵਾਲੇ ਨੇ ਨਾ, ਇਹਨਾਂ ਤੋਂ ਜਿੰਨਾ ਚਿਰ ਅਸੀਂ ਬਚਦੇ ਨਹੀਂ, ਆਪਣਾ ਬਚਾਅ ਨਹੀਂ ਕਰਦੇ, ਓਨਾ ਚਿਰ ਸਾਡੀ ਕੌਮ ਦਾ, ਪੰਜਾਬ ਦਾ ਨੁਕਸਾਨ ਹੁੰਦਾ ਰਹੂ। ਇਹ ਉਹੀ ਸਤਿਆਪਾਲ ਮਲਕ ਜਿਹੜੇ ਕਿਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਹੱਕ ਦੀ ਗੱਲ ਕਰਦੇ ਨੇ, ਜਵਾਨਾਂ ਨੂੰ ਭੜਕਾਉਣ ਵਾਸਤੇ ਗੱਲ ਕਰਦੇ ਨੇ, ਸਿੱਖਾਂ ਨੇ ਇੰਦਰਾ ਗਾਂਧੀ ਮਾਰਤੀ, ਸਿੱਖਾਂ ਨੇ ਬੇਅੰਤ ਸਿੰਘ ਮਾਰਤਾ ਮੁੱਖ ਮੰਤਰੀ, ਸਿੱਖਾਂ ਨੇ ਜਨਰਲ ਵੈਦਿਆ ਮਾਰਤਾ। ਇਹ ਉਹੀ ਸਤਿਆਪਾਲ ਮਲਕ ਹੈ ਜਿਹੜਾ ਸਾਬਕਾ ਗਵਰਨਰ ਹੈ ਜੰਮੂ ਕਸ਼ਮੀਰ ਦਾ।
ਹੁਣ ਇਹਦਾ ਸਾਡੀ ਕੌਮ ਦੇ ਨਾਲ, ਪੰਜਾਬ ਦੇ ਨਾਲ ਕੋਈ ਲਾਗਾ ਦੇਗਾ ਨਹੀਂ। ਇਹ ਕਾਂਗਰਸ ਦਾ ਬੰਦਾ ਹੈ, ਬਸ ਇਹਨੇ ਅੱਗ ਲਾਉਣੀ ਹੈ, ਭੜਕਾਉਣਾ ਹੈ। ਤੇ ਸਾਡੇ ਵੱਡੇ ਵੱਡੇ ਪੱਤਰਕਾਰ ਕਹਿਣਗੇ, ਦੇਖੋ ਜੀ ਸਤਿਆਪਾਲ ਮਲਕ ਜਿਹੜਾ ਉਹ ਸਾਡੀ ਕੌਮ ਦੇ ਹੱਕ ਵਿੱਚ ਹੈ, ਉਹ ਸੰਤ ਜਰਨੈਲ ਸਿੰਘ ਦੇ ਹੱਕ ਵਿੱਚ ਖੜ੍ਹਾ। ਅਸਲ ਵਿੱਚ ਸਮਝਦੇ ਨਹੀਂ, ਇਹ ਪੰਪ ਹੁੰਦੇ ਆ। ਤੇ ਬੰਦਾ ਕੌਣ ਹੈ? ਇਹ ਕਾਂਗਰਸ ਦਾ। ਤੁਸੀਂ ਰਾਹੁਲ ਗਾਂਧੀ ਨਾਲ ਇਹਦੀ ਇੰਟਰਵਿਊ ਕੱਢ ਕੇ ਦੇਖ ਲਓ, ਸ਼ਰਮ ਤੁਹਾਨੂੰ ਪਤਾ ਲੱਗ ਜਾਊਗਾ। ਮੈਂ ਜਿਹੜੀ ਅੱਜ ਗੱਲਬਾਤ ਕੀਤੀ ਹੈ ਨਾ, ਕੁੱਲ ਮਿਲਾ ਕੇ ਇਹ ਕਹਿ ਲਓ ਨਿਹੰਗ ਜਥੇਬੰਦੀਆਂ, ਬੱਕਰੇ ਵੱਢਣ ਵਾਲੇ, ਭੰਗ ਪੀਣ ਵਾਲੇ, ਉਹਨਾਂ ਨੇ ਵੀ ਤਿਆਰੀ ਕਰਤੀ, ਗਾਲਾਂ ਗੂਲਾਂ ਦੇਣ ਵਾਲੇ ਸ਼ੁਰੂ ਹੋ ਗਏ ਨਾਲ, ਠੀਕ ਹੈ, ਤਮਾਸ਼ਬੀਨ ਜਿਹੜਾ ਮੀਡੀਆ। ਤੇ ਅੱਜ ਉਹ ਇੱਕ ਡਰੋਨ ਉੱਪਰ ਚੜ੍ਹਾਇਆ ਹੋਇਆ, ਉਹ ਪਤੰਗ ਦਾ ਪੇਚਾ ਪਵਾ ਕੇ ਉਹਦੇ ਨਾਲ ਉਹ ਉਹੀ ਖਬਰਾਂ ਚਲਾਈ ਜਾਂਦੇ ਆ, ਯਾਨੀ ਕਿ ਵਿਊ ਲੈਣ ਵਾਸਤੇ। ਇਹ ਲੁੰਗ ਲਾਣਾ ਹੁਣ ਗੰਦ ਪਾਉਣ ਵਾਸਤੇ ਇਕੱਠਾ ਹੋ ਗਿਆ ਸਾਰਾ। ਤੇ ਹੁਣ ਜਿੰਨਾ ਕੁ ਜਲੂਸ ਹੈ ਕਢਾ ਦੇਣਗੇ। ਹਾਲਾਂਕਿ ਜਿਹੜਾ ਪਹਿਲਾਂ ਅੰਦੋਲਨ ਹੋਇਆ ਸੀ, ਰਿਜ਼ਲਟ ਸਿੱਟਾ ਉਹਦਾ ਵੀ ਨਹੀਂ ਕੋਈ ਨਿਕਲਿਆ ਤੇ ਇਹਦਾ ਵੀ ਨਹੀਂ ਨਿਕਲਣਾ। ਜਿਹੜਾ ਵਿਕਾਊ ਮਾਲ ਜਥੇਬੰਦੀਆਂ ਇਹ ਅੰਦੋਲਨ ਕਰ ਰਹੀਆਂ ਨੇ, ਇਹ ਪੰਜ ਚਾਰ ਕੁ ਨੇ, ਬਹੁਤੀਆਂ ਨਹੀਂ। ਇੱਕ ਹੋਰ ਗੱਲ ਕਹਿਣੀ ਹੈ, ਥੋੜ੍ਹਾ ਜਿਹਾ ਧਿਆਨ ਦਿਓ। ਜਿਹੜਾ ਰਕੇਸ਼ ਡਕੈਤ ਹੈ ਨਾ, ਤੇ ਉਹ ਵੀ ਕਾਂਗਰਸ ਦਾ ਬੰਦਾ ਹੈ। ਤੇ ਹੁਣ ਕਾਂਗਰਸ ਚਾਹੁੰਦੀ ਹੈ ਕਿ ਬੀਜੇਪੀ ਦਾ ਵਿਰੋਧ ਕੀਤਾ ਜਾਵੇ, ਲੋਕ ਸਾਡੇ ਹੱਕ ਵਿੱਚ ਹੋਣ, 2024 ਦੇ ਵਿੱਚ ਸਰਕਾਰ ਬਣਾਈ ਜਾਵੇ। ਯਾਨੀ ਕਿ ਇਹ ਗੱਲਬਾਤ ਮੈਂ ਤਾਂ ਕੀਤੀ ਹੈ, ਅਸੀਂ ਇਹਨਾਂ ਲੋਕਾਂ ਤੋਂ ਆਪਣੇ ਆਪ ਨੂੰ ਬਚਾਈਏ, ਸਮਝੀਏ ਵੀ ਕੀ ਇਹ ਲੋਕ ਪੰਜਾਬ ਦੇ ਹੱਕਾਂ ਲਈ ਗੱਲ ਕਰਦੇ ਨੇ ਜਾਂ ਸਿੱਖ ਕੌਮ ਲਈ ਗੱਲ ਕਰਦੇ ਨੇ। ਬਿਲਕੁਲ ਨਹੀਂ। ਜਿੰਨਾ ਵੀ ਹੋ ਸਕਿਆ ਇਹ ਸਾਡੇ ਪੰਜਾਬ ਦਾ, ਸਿੱਖ ਕੌਮ ਦਾ, ਪੰਜਾਬੀਆਂ ਦਾ ਜਲੂਸ ਕਢਾਉਣਗੇ, ਤੇ ਆਪ ਨਹੀਂ ਕਢਾਉਣਗੇ ਸਾਡਿਆਂ ਕੋਲੋਂ। ਜਿਵੇਂ ਬੱਚਿਆਂ ਨੂੰ ਨਹੀਂ, ਇੱਕੋ ਪਹਿਲਾਂ ਫੁੱਲ ਝੜੀਆਂ ਚੱਲਦੀਆਂ ਦੀਵਾਲੀ 'ਤੇ, ਹੁਣ ਤਾਂ ਵੱਡੇ ਚੱਲਦੇ ਨੇ ਪਟਾਕੇ, ਤੇ ਉਹ ਅੱਗ ਲਾ ਕੇ ਫੜਾ ਦਿੰਦੇ ਸੀ, ਘੁਮਾ ਘੁਮਾ ਕੇ ਬੱਚੇ ਸ਼ਰਾਰਤ ਵੀ ਕਰ ਦਿੰਦੇ ਸੀ। ਕਈਆਂ ਨੇ ਉਹ ਸੁਰਲੀ ਦੇ ਨਾਲ ਤੇ ਅੱਗ ਵੀ ਲਾਈ ਹੈ ਅੰਦਰ ਰੂਮਾਂ ਦੇ ਵਿੱਚ, ਇਹ ਸੱਚਾਈ ਹੈ। ਤੇ ਬਸ ਉੱਦਾਂ ਹੀ ਇਹ ਤਮਾਸ਼ਬੀਨ ਨੇ ਜਿਹੜੇ ਅੰਦੋਲਨ ਵਿੱਚ ਗਏ ਨੇ, ਤੇ ਬਹੁਤਿਆਂ ਨੇ ਗਾਲਾਂ ਹੀ ਦੇਣੀਆਂ ਹੁੰਦੀਆਂ ਨੇ। ਬੂਟਾ ਸਿੰਘ ਵਿਰੋਧ ਵਿੱਚ ਹੈ, ਹਾਂਜੀ ਅਸੀਂ ਵਿਰੋਧ ਵਿੱਚ ਹਾਂ, ਅਸੀਂ ਬਿਲਕੁਲ ਵਿਰੋਧ ਵਿੱਚ ਹਾਂ। ਜਿਹੜੇ ਧਰਨੇ ਲਾਉਂਦੇ ਨੇ, ਅੰਦੋਲਨ ਕਰਦੇ ਨੇ, ਮੈਂ ਉਹਨਾਂ ਦੇ ਹੱਕ ਵਿੱਚ ਹੈ ਹੀ ਨਹੀਂ, ਅਸੀਂ ਬਿਲਕੁਲ ਵਿਰੋਧ ਵਿੱਚ ਹਾਂ। ਜਿਹਨੇ ਗਾਲਾਂ ਕੱਢਣੀਆਂ ਕੱਢੀ ਚੱਲੋ, ਪਰ ਜਿਹੜੀ ਗੱਲ ਕਹੀ ਹੈ ਨਾ, ਇਹਨੂੰ ਥੋੜ੍ਹਾ ਜਿਹਾ ਹਾਜ਼ਮ ਕਰ ਲਿਓ, ਸੁਣ ਲਿਓ ਧਿਆਨ ਦੇ ਨਾਲ। ਪੰਪਾਂ ਤੋਂ ਬਚ ਜਾਓ। ਜਿਹੜੇ ਵੀ ਪੰਪਾਂ ਦੇ ਵਿੱਚ ਆ ਗਏ, ਜਿਨ੍ਹਾਂ ਨੂੰ ਪੰਪ ਮਿਲੇ ਨੇ, ਹਵਾ ਮਿਲੀ ਹੈ, ਫੂਕ ਮਿਲੀ ਹੈ, ਉਹਨਾਂ ਨੇ ਆਪਣਾ ਨੁਕਸਾਨ ਵੀ ਕੀਤਾ ਤੇ ਦੂਜਿਆਂ ਦਾ ਨੁਕਸਾਨ ਵੀ ਜ਼ਰੂਰ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।